ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਕੋਈ ਵੀ ਕੰਮ ਆਪਾਂ ਕਰਨਾ ਹੋਵੇ ਤਾਂ ਹਰ ਇੱਕ ਕੰਮ ਦਾ ਇੱਕ ਸਮਾਂ ਹੁੰਦਾ, ਇੱਕ ਟਾਈਮ ਹੁੰਦਾ। ਜਿਵੇਂ ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਵੀ ਅਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਸ਼ਾਦੀ ਕਰਨਾ ਹੁੰਦਾ ਤਾਂ ਉਸ ਸਮੇਂ ਅਸੀਂ ਕੀ ਕਰਦੇ ਹਾਂ? ਅਸੀਂ ਕੋਈ ਦਿਨ ਦੇਖਦੇ ਹਾਂ, ਸਮਾਂ ਦੇਖਦੇ ਹਾਂ, ਮਹੂਰਤ ਦੇਖਦੇ ਹਾਂ। ਇੱਥੇ ਤੱਕ ਕਿ ਅਸੀਂ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਦੇ ਵਿੱਚ ਹੀ ਅਸੀਂ ਵਿਆਹ ਸ਼ਾਦੀ ਦੀ ਡੇਟ ਨੂੰ ਫਿਕਸ ਕਰਦੇ ਹਾਂ। ਜੇਕਰ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਰਕੇ ਆਪਣੇ ਘਰ ਦੇ ਵਿੱਚ ਬੱਚਿਆਂ ਦੇ ਵਿਆਹ ਦੇ ਰਿਸ਼ਤੇ ਤੈਅ ਕਰਦੇ ਹਾਂ ਤਾਂ ਫਿਰ ਹੀ ਉਹ ਰਿਸ਼ਤੇ ਕਾਮਯਾਬ ਹੁੰਦੇ ਨੇ, ਉਹ ਰਿਸ਼ਤੇ ਸਿਰੇ ਚੜ੍ਹਦੇ ਨੇ। ਨਹੀਂ, ਜੇਕਰ ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਗੌਰ ਕਰਦੇ, ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਨਹੀਂ ਰੱਖਦੇ ਤਾਂ ਉਹ ਰਿਸ਼ਤੇ ਬਹੁਤਾ ਲੰਬਾ ਸਮਾਂ ਨਹੀਂ ਚੱਲਦੇ। ਉਹਨਾਂ ਰਿਸ਼ਤਿਆਂ ਦੇ ਵਿੱਚ ਰੁਕਾਵਟਾਂ ਆ ਜਾਂਦੀਆਂ ਨੇ, ਜਿਸ ਕਰਕੇ ਉਹ ਰਿਸ਼ਤੇ ਨੇ ਜਿਹੜੇ ਟੁੱਟ ਜਾਂਦੇ ਨੇ, ਕਹਿਣ ਦਾ ਭਾਵ ਕਿ ਡਿਵੋਰਸ, ਤਲਾਕ ਹੋ ਜਾਂਦੇ ਨੇ। ਤੇ ਇਸ ਤੋਂ ਇਲਾਵਾ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਜਿਹੜੇ ਗ੍ਰਹਿ ਹੁੰਦੇ ਨੇ, ਨਕਸ਼ਤਰ ਹੁੰਦੇ ਨੇ, ਇਹਨਾਂ ਸਾਰੀਆਂ ਚੀਜ਼ਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਗੂੜ੍ਹਾ ਮਹੱਤਵ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਜਿਹੜਾ ਕੰਮ ਜਿਹੜੇ ਵੀ ਸਮੇਂ ਕਰਨ ਵਾਲਾ ਹੁੰਦਾ ਹੈ, ਜੇਕਰ ਅਸੀਂ ਆਪਣਾ ਉਸ ਸਮੇਂ ਤੇ ਉਸ ਕੰਮ ਨੂੰ ਕਰਦੇ ਹਾਂ ਤਾਂ ਸਫਲਤਾ ਖੁਦ ਸਾਡੇ ਪੈਰ ਚੁੰਮੇਗੀ, ਕਿਉਂਕਿ ਸਾਨੂੰ ਸਫਲਤਾ ਮਿਲੇਗੀ। ਜੇਕਰ ਅਸੀਂ ਟਾਈਮ ਟੂ ਟਾਈਮ ਦੇਖ ਕੇ ਵੀ ਇਸ ਸਮੇਂ ਕੰਮ ਕਰਨਾ ਹੈ ਤਾਂ ਉਸ ਕੰਮ ਦੇ ਵਿੱਚ ਸਾਨੂੰ ਸਫਲਤਾ ਮਿਲਣੀ ਲਾਜ਼ਮੀ ਹੈ ਤੇ ਮਿਲਦੀ ਵੀ ਹੈ। ਤੇ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਕੋਈ ਕੰਮ ਕਰਨਾ ਹੁੰਦਾ ਹੈ ਤੇ ਜੇਕਰ ਉਹ ਕੰਮ ਸਵੇਰ ਦੇ ਕਰਨ ਵਾਲਾ ਹੁੰਦਾ ਤੇ ਅਸੀਂ ਸਵੇਰ ਦੇ ਸਮੇਂ ਕਰਦੇ ਹਾਂ ਤਾਂ ਸਮਝ ਲਓ ਕਿ ਉਹਨਾਂ ਸਾਨੂੰ ਕਿੰਨਾ ਵਧੀਆ ਰਿਜ਼ਲਟ ਮਿਲਦਾ ਹੈ। ਤੇ ਜੇਕਰ ਸਵੇਰ ਦੇ ਸਮੇਂ ਕਰਨ ਵਾਲੇ ਕੰਮ ਨੂੰ ਅਸੀਂ ਸ਼ਾਮ ਦੇ ਸਮੇਂ ਕਰਦੇ ਹਾਂ ਤੇ ਤੁਸੀਂ ਖੁਦ ਦੇਖੋਗੇ ਕਿ ਉਸ ਚੀਜ਼ ਦਾ ਰਿਜ਼ਲਟ ਤੁਹਾਨੂੰ ਕਿੰਨਾ ਜ਼ਿਆਦਾ ਨੈਗੇਟਿਵ ਆਵੇਗਾ। ਤੇ ਇਸ ਤੋਂ ਇਲਾਵਾ ਤੁਹਾਨੂੰ ਐਗਜ਼ਾਮਪਲ ਦੇ ਵਿੱਚ ਸਮਝਾਉਣੇ ਆ, ਜੇਕਰ ਕੋਈ ਉਪਾਅ ਸ਼ੁੱਕਰਵਾਰ ਦਾ ਹੁੰਦਾ ਹੈ, ਸ਼ੁੱਕਰਵਾਰ ਦੇ ਦਿਨ ਕਰਨ ਵਾਲਾ ਹੁੰਦਾ ਹੈ ਤੇ ਅਸੀਂ ਸ਼ੁੱਕਰਵਾਰ ਨੂੰ ਛੱਡ ਕੇ ਜੇਕਰ ਉਹੀ ਉਪਾਅ ਅਸੀਂ ਸ਼ਨੀਵਾਰ ਨੂੰ ਕਰਦੇ ਹਾਂ ਤਾਂ ਤੁਸੀਂ ਦੇਖੋ ਕਿ ਉਸ ਉਪਾਅ ਦਾ ਫਾਇਦਾ ਹੋਣ ਦੇ ਬਜਾਏ ਸਾਨੂੰ ਨੁਕਸਾਨ ਹੀ ਹੋਵੇਗਾ ਤੇ ਰਿਜ਼ਲਟ ਦੀ ਤਾਂ ਦੂਰ ਦੀ ਗੱਲ ਕਿ ਸਾਨੂੰ ਉਸ ਉਪਾਅ ਦਾ ਕੋਈ ਰਿਜ਼ਲਟ ਮਿਲੇਗਾ। ਜੇਕਰ ਮਿਲੇਗਾ ਵੀ ਤਾਂ ਸਿਰਫ ਤਾਂ ਸਿਰਫ ਨੈਗੇਟਿਵ ਰਿਜ਼ਲਟ ਹੀ ਮਿਲੇਗਾ। ਕਿਉਂਕਿ ਹੁੰਦਾ ਕਿ ਇਹ ਜਿਹੜਾ ਸ਼ੁੱਕਰਵਾਰ ਦਾ ਉਪਾਅ ਨਾ, ਉਹ ਸ਼ੁੱਕਰਵਾਰ ਦਾ ਉਪਾਅ ਜਿਹੜਾ ਉਹ ਸ਼ੁੱਕਰਵਾਰ ਦੇ ਗ੍ਰਹਿ ਨੂੰ ਹੀ ਜੁੜਿਆ ਹੁੰਦਾ ਤੇ ਜਿਹੜਾ ਸ਼ਨੀਵਾਰ ਦਾ ਉਪਾਅ ਹੁੰਦਾ ਹੈ ਉਹ ਸ਼ਨੀ ਦੇ ਨਾਲ ਜੁੜਿਆ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਸ਼ਨੀ ਦੀ ਆਪਣੀ ਇੱਕ ਅਲੱਗ ਮਹਿਮਾ ਹੁੰਦੀ ਹੈ ਤੇ ਸ਼ੁੱਕਰ ਦੀ ਆਪਣੀ ਇੱਕ ਅਲੱਗ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਹਰ ਇੱਕ ਸਮੇਂ ਦੀ, ਹਰ ਇੱਕ ਮਹੀਨੇ ਦੀ, ਹਰ ਇੱਕ ਦਿਨ ਵਾਰ ਦੀ ਆਪਣੀ ਅਲੱਗ-ਅਲੱਗ ਮਹਿਮਾ ਹੁੰਦੀ ਹੈ।
ਤੇ ਇਸ ਤੋਂ ਇਲਾਵਾ ਹਰ ਇੱਕ ਚੀਜ਼ ਦਾ ਆਪਣਾ ਇੱਕ ਅਲੱਗ ਸਮਾਂ ਤੇ ਟਾਈਮ ਹੁੰਦਾ ਹੈ, ਮਹੂਰਤ ਹੁੰਦਾ ਏ। ਤੇ ਇਸੇ ਤਰੀਕੇ ਦੇ ਨਾਲ ਅਸੀਂ ਆਪਣੇ ਕੰਮ ਨੂੰ ਆਪਣੇ ਗ੍ਰਹਿ ਨਕਸ਼ਤਰ ਦੇ ਨਾਲ ਸਹੀ ਸਮੇਂ ਦੇ ਅਨੁਸਾਰ ਕਰਾਂਗੇ ਤਾਂ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਕਿੰਨੇ ਜ਼ਿਆਦਾ ਪਰਿਵਰਤਨ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋਵੇਗਾ। ਤੇ ਇਸ ਤੋਂ ਇਲਾਵਾ ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਤੁਹਾਡਾ ਅਮੀਰ ਬਣਨ ਦਾ ਜਿਹੜਾ ਸੁਪਨਾ ਹੈ ਉਹ ਪੂਰਾ ਹੋ ਸਕਦਾ ਏ। ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਉਹ ਲੈ ਕੇ ਆਏ ਹਾਂ ਨਮਕ ਦਾ। ਤੇ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ, ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਨਮਕ ਦੀ ਗੱਲ ਕਰੀਏ ਤਾਂ ਨਮਕ ਹਰ ਇੱਕ ਘਰ ਦੇ ਵਿੱਚ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਨਮਕ ਨੂੰ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤੇ ਨਮਕ ਦੀ ਜੇਕਰ ਆਪਾਂ ਗੱਲ ਕਰੀਏ, ਨਮਕ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦਾ ਹੈ, ਸਵਾਦਿਸ਼ਟ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਤੁਸੀਂ ਸਾਰੇ ਹੀ ਦੇਖਦੇ ਹੋ ਕਿ ਜੇਕਰ ਆਪਣੇ ਖਾਣੇ ਦੇ ਵਿੱਚ ਥੋੜ੍ਹਾ ਜਿਹਾ ਨਮਕ ਵੀ ਘੱਟ ਰਹਿ ਜਾਂਦਾ ਤਾਂ ਸਾਡੇ ਖਾਣੇ ਦਾ ਜਿਹੜਾ ਸਵਾਦ ਹੈ ਉਹ ਅਧੂਰਾ ਰਹਿ ਜਾਂਦਾ ਹੈ। ਕਹਿਣ ਦਾ ਭਾਵ ਕਿ ਨਮਕ ਦੀ ਕਮੀ ਦੇ ਕਾਰਨ ਸਾਡਾ ਖਾਣਾ ਹੈ ਜਿਹੜਾ ਉਹ ਵੀ ਅਧੂਰਾ ਹੁੰਦਾ ਹੈ। ਇਸ ਦੇ ਨਾਲ ਨਾਲ ਜਿਹੜੀ ਸਾਡੀ ਬਾਡੀ ਹੁੰਦੀ ਹੈ ਉਹ ਵੀ ਸਾਡੀਆਂ ਇਹਨਾਂ ਦੋਨਾਂ ਚੀਜ਼ਾਂ ਤੇ ਡਿਪੈਂਡ ਕਰਦੀ ਹੈ। ਇੱਕ ਨਮਕੀਨ ਹੁੰਦਾ ਤੇ ਇੱਕ ਮਿੱਠਾ, ਇਹੀ ਦੋ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਡੀ ਬਾਡੀ ਦੇ ਵਿੱਚ ਜ਼ਰੂਰਤ ਹੁੰਦੀ ਹੈ। ਜੇਕਰ ਅਸੀਂ ਜ਼ਰੂਰਤ ਤੋਂ ਜ਼ਿਆਦਾ ਅਸੀਂ ਆਪਣੀ ਬਾਡੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹਾਂ ਤਾਂ ਇਹ ਸਾਡੇ ਸਰੀਰ ਦੀ ਬਰਬਾਦੀ ਕਰ ਦਿੰਦੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮੇਨਟੇਨ ਕਰਕੇ ਰੱਖਦੇ ਹਾਂ ਤਾਂ ਇਹ ਸਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਨੂੰ ਵਧਾ ਵੀ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਤੁਹਾਡੇ ਨਾਲ ਅਸੀਂ ਬਹੁਤ ਸਾਰੀਆਂ ਵੀਡੀਓ ਇਸ ਬਾਰੇ ਦੇ ਵਿੱਚ ਸ਼ੇਅਰ ਵੀ ਕਰ ਚੁੱਕੇ ਹਾਂ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਿਛਲੇ ਕਰਮਾਂ ਦਾ ਗੇੜ, ਕਹਿਣ ਦਾ ਭਾਵ ਕਿ ਪਿਛਲੇ ਜਨਮ ਦੇ ਵਿੱਚ ਜੇਕਰ ਤੁਸੀਂ ਕੋਈ ਮਾੜੇ ਕਰਮ ਕੀਤੇ ਹੁੰਦੇ ਆ ਤਾਂ ਉਹ ਤੁਹਾਨੂੰ ਇਸ ਜਨਮ ਦੇ ਵਿੱਚ ਭੋਗਣਾ ਪੈ ਰਿਹਾ ਹੈ, ਜਿਸ ਦੇ ਨਾਲ ਤੁਹਾਡੀਆਂ ਕੋਈ ਇੱਛਾਵਾਂ, ਕੋਈ ਇੱਛਾ ਹੁੰਦੀਆਂ ਨੇ, ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਤੁਹਾਨੂੰ ਜ਼ਰੂਰਤ ਹੁੰਦੀ ਹੈ ਤੇ ਉਹ ਤੁਹਾਨੂੰ ਇਸ ਜਨਮ ਦੇ ਵਿੱਚ ਨਹੀਂ ਮਿਲਦੀਆਂ। ਤੇ ਇਸ ਦੇ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ, ਆਪਣੇ ਹੱਥ ਦੇ ਵਿੱਚ ਥੋੜ੍ਹਾ ਜਿਹਾ ਨਮਕ ਲੈ ਕੇ ਤੇ ਆਪਣੀ ਰੀੜ੍ਹ ਦੀ ਹੱਡੀ ਤੇ ਤੁਸੀਂ ਉੱਪਰ ਤੋਂ ਲੈ ਕੇ ਨੀਚੇ ਤੱਕ ਉਸ ਨਮਕ ਨੂੰ ਰਗੜਨਾ ਹੈ। ਇਹ ਤੁਸੀਂ ਆਪ ਖੁਦ ਨਹੀਂ ਰਗੜ ਸਕਦੇ, ਇਸ ਦੇ ਲਈ ਤੁਸੀਂ ਆਪਣੇ ਕਿਸੇ ਫੈਮਿਲੀ ਮੈਂਬਰ ਦੀ ਮਦਦ ਲੈ ਸਕਦੇ ਹੋ।
ਤੇ ਇਸ ਤੋਂ ਬਾਅਦ ਦੇ ਵਿੱਚ ਉਸ ਨਮਕ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਸੁੱਟ ਦੇਣਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਪਿਛਲੇ ਜਨਮ ਦੇ ਜਿੰਨੇ ਵੀ ਪਾਪ ਹੋਣਗੇ ਉਹ ਤੁਹਾਡੇ ਸਾਰੇ ਜਿਹੜੇ ਨੇ ਠੀਕ ਹੋ ਜਾਣਗੇ। ਪਿਛਲੇ ਕਰਮਾਂ ਦੇ ਪਾਪਾਂ ਦੇ ਕਰਕੇ ਜੋ ਤੁਹਾਨੂੰ ਹੁਣ ਭੁਗਤਣਾ ਪੈ ਰਿਹਾ ਸੀਗਾ, ਉਹਨਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਇਸੇ ਤਰੀਕੇ ਦੇ ਨਾਲ ਇਸ ਬਾਰੇ ਵੀਡੀਓ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ, ਜਿਸ ਤੇ ਤੁਹਾਨੂੰ ਬਹੁਤ ਸਾਰੇ ਫਾਇਦੇ ਹੋਣਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਨਮਕ ਸਾਨੂੰ ਕਿਹੜੇ ਸਮੇਂ ਤੇ ਕਿਹੜੇ ਦਿਨ ਆਪਣੇ ਘਰ ਦੇ ਵਿੱਚ ਲੈ ਕੇ ਆਉਣਾ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਵੀਡੀਓ ਦੇ ਸ਼ੁਰੂ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਸਮਾਂ ਹੁੰਦਾ ਹੈ। ਜੇਕਰ ਅਸੀਂ ਸਹੀ ਸਮੇਂ ਤੇ ਉਹ ਚੀਜ਼ ਕਰਦੇ ਹਾਂ ਤਾਂ ਉਸ ਦਾ ਸਾਨੂੰ ਵਧੀਆ ਰਿਜ਼ਲਟ ਮਿਲਦਾ ਹੈ। ਤੇ ਇਸ ਦੇ ਉਲਟ ਜੇਕਰ ਆਪਾਂ ਗੱਲ ਕਰੀਏ ਘਰ ਦੇ ਵਿੱਚ ਨਮਕ ਲੈ ਕੇ ਆਉਣ ਦੀ, ਤੇ ਜੇਕਰ ਅਸੀਂ ਨਮਕ ਨੂੰ ਆਪਣੇ ਘਰ ਦੇ ਵਿੱਚ ਬੁੱਧਵਾਰ ਦੇ ਦਿਨ ਲੈ ਕੇ ਆਉਣੇ ਆ ਤਾਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਸਭ ਕੁਝ ਵਧੀਆ ਹੋਣ ਵਾਲਾ ਹੈ। ਇਹ ਗੱਲ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ ਕਿ ਵੀ ਜੇਕਰ ਨਮਕ ਲੈ ਕੇ ਆਉਣਾ ਹੈ ਨਾ ਤਾਂ ਤੁਸੀਂ ਬੁੱਧਵਾਰ ਨੂੰ ਹੀ ਲੈ ਕੇ ਆਓ। ਇਹ ਤੁਸੀਂ ਅੱਗੇ ਪਿੱਛੇ ਵੀ ਲਿਆ ਸਕਦੇ ਹੋ, ਪਰ ਜੇਕਰ ਤੁਸੀਂ ਲੈਣ ਜਾ ਹੀ ਰਹੇ ਹੋ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਬੁੱਧਵਾਰ ਦੇ ਦਿਨ ਨੂੰ ਹੀ ਲੈ ਕੇ ਆਓ। ਜਦੋਂ ਤੁਸੀਂ ਨਮਕ ਲੈ ਕੇ ਆਓਗੇ ਨਾ ਤੇ ਉਸ ਨਮਕ ਦੇ ਵਿੱਚ ਤੁਸੀਂ ਥੋੜਾ ਜਿਹਾ ਨਮਕ ਕੱਢਣਾ ਹੈ ਤੇ ਕੱਢਣ ਤੋਂ ਬਾਅਦ ਦੇ ਵਿੱਚ ਉਸ ਨਮਕ ਨੂੰ ਲੈ ਕੇ ਤੁਸੀਂ ਆਪਣੇ ਸਾਰੇ ਘਰ ਦਾ ਇੱਕ ਚੱਕਰ ਲਗਾਉਣਾ ਹੈ। ਕਹਿਣ ਦਾ ਭਾਵ ਕਿ ਆਪਣੇ ਸਾਰੇ ਘਰ ਦੇ ਵਿੱਚੋਂ ਤੁਸੀਂ ਨਮਕ ਨੂੰ ਵਾਰ ਲੈਣਾ ਹੈ। ਵਾਰੋਗੇ ਕਿਵੇਂ? ਆਪਣੇ ਹੱਥ ਨੂੰ ਘੁਮਾ ਘੁਮਾ ਕੇ ਵਾਰਨਾ ਤੇ ਵਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਇਸ ਨਮਕ ਨੂੰ ਲੈ ਕੇ। ਬਾਹਰ ਜਾਣ ਤੋਂ ਬਾਅਦ ਦੇ ਵਿੱਚ ਇਸ ਨਮਕ ਨੂੰ ਤੁਸੀਂ ਇੱਕ ਸਾਈਡ ਤੇ ਸੁੱਟ ਦੇਣਾ। ਇੱਕ ਵਾਰ ਜ਼ਰੂਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਕਿੰਨਾ ਜ਼ਿਆਦਾ ਰਿਜ਼ਲਟ ਮਿਲੇਗਾ ਤੁਸੀਂ ਆਪਣੇ ਆਪ ਦੇਖੋਗੇ। ਨਮਕ ਨੂੰ ਖਰੀਦ ਕੇ ਲੈ ਕੇ ਆਉਣ ਦਾ ਸਮਾਂ ਕਿਹੜਾ? ਜਦੋਂ ਵੀ ਤੁਸੀਂ ਆਪਣੇ ਘਰ ਤੋਂ ਨਮਕ ਖਰੀਦਣ ਦੇ ਲਈ ਜਾਂਦੇ ਹੋ ਤਾਂ ਤੁਸੀਂ ਸਵੇਰ ਦੇ ਸਮੇਂ ਹੀ ਜਾਣਾ ਹੋਵੇਗਾ। ਸਵੇਰ 7 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੋਂ ਪਹਿਲਾਂ ਪਹਿਲਾਂ ਨਮਕ ਨੂੰ ਖਰੀਦ ਕੇ ਲੈ ਕੇ ਆਓ। ਇੱਥੇ ਹੁਣ ਆਪਾਂ ਗੱਲ ਕਰਦੇ ਹਾਂ ਵਿਸ਼ਵਾਸ ਦੀ। ਸਭ ਤੋਂ ਜ਼ਰੂਰੀ ਹੈ ਆਪਣਾ ਵਿਸ਼ਵਾਸ। ਵਿਸ਼ਵਾਸ ਹੀ ਆਪਾਂ ਨੂੰ ਤੇ ਫਿਰ ਆਪਾਂ ਭਾਵੇਂ ਕੋਈ ਵੀ ਉਪਾਅ ਕਰੀਏ ਤਾਂ ਉਸ ਦਾ ਤੁਹਾਨੂੰ 101% ਰਿਜ਼ਲਟ ਮਿਲੇਗਾ ਹੀ ਮਿਲੇਗਾ। ਇਸੇ ਤਰੀਕੇ ਦੇ ਨਾਲ ਨਮਕ ਦੀ ਤਾਕਤ ਦਾ ਅੰਦਾਜ਼ਾ ਤਾਂ ਅਸੀਂ ਤੁਹਾਨੂੰ ਦੱਸ ਹੀ ਦਿੱਤਾ, ਇਸ ਕਰਕੇ ਇਹ ਉਪਾਅ ਜ਼ਰੂਰ ਕਰਿਓ ਤੇ ਇਸ ਦਿਨ ਆਪਣੇ ਘਰ ਦੇ ਵਿੱਚ ਨਮਕ ਲੈ ਕੇ ਆਇਆ ਕਰੋ। ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ।
ਸੋ ਇਸੇ ਤਰੀਕੇ ਦੇ ਨਾਲ ਜੇਕਰ ਵਿਆਹ ਦੇ ਸੰਬੰਧੀ ਪ੍ਰੋਬਲਮ ਤਾਂ ਸਾਡੇ ਘਰ ਦੇ ਵਿੱਚ ਚੱਲ ਰਹੀਆਂ ਨੇ ਬੱਚਿਆਂ ਦੇ ਵਿਆਹ ਨੂੰ ਲੈ ਕੇ, ਤੇ ਇਸ ਦੇ ਨਾਲ ਨਾਲ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਚੱਲ ਰਹੀ ਹੈ, ਭਾਵੇਂ ਉਹ ਬੱਚਿਆਂ ਨੂੰ ਹੋਵੇ ਤੇ ਚਾਹੇ ਆਪਣੇ ਘਰ ਦੇ ਵਿੱਚ ਮਾਤਾ ਪਿਤਾ ਨੂੰ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇਗੀ, ਤੁਸੀਂ ਕੀ ਕਰਨਾ ਹੈ, ਸ਼ਨੀਵਾਰ ਦੇ ਦਿਨ ਇਹ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਜਿਹੜੇ ਵੀ ਲੋਕਾਂ ਨੇ ਇਸ ਉਪਾਅ ਨੂੰ ਅਜਮਾ ਕੇ ਕੀਤਾ ਹੈ, ਉਹਨਾਂ ਨੂੰ 101% ਨਹੀਂ, 1001% ਫਾਇਦਾ ਹੋਇਆ ਹੈ। ਕਿਉਂਕਿ ਸ਼ਨੀਵਾਰ ਦੇ ਦਿਨ ਜਿਹੜੇ ਵੀ ਅਸੀਂ ਉਪਾਅ ਕਰਦੇ ਹਾਂ ਪੂਰੇ ਵਿਸ਼ਵਾਸ ਦੇ ਨਾਲ, ਉਹ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਹੁੰਦੇ ਨੇ ਤੇ ਸਾਨੂੰ ਤੁਰੰਤ ਹੀ ਰਿਜ਼ਲਟ ਦਿੰਦੇ ਨੇ। ਸੋ ਇਸੇ ਤਰੀਕੇ ਦੇ ਨਾਲ ਉਪਾਅ ਕਰਨ ਦੇ ਲਈ ਜਿਹੜਾ ਤੁਸੀਂ ਨਮਕ ਲੈਣਾ, ਜਿਹੜਾ ਤੁਸੀਂ ਰਸੋਈ ਦੇ ਵਿੱਚ ਯੂਜ਼ ਕਰਦੇ ਹੋ ਉਹ ਨਮਕ ਵੀ ਤੁਸੀਂ ਲੈ ਸਕਦੇ ਹੋ, ਤੇ ਜੇਕਰ ਤੁਸੀਂ ਉਸ ਤੋਂ ਇਲਾਵਾ ਜਿਹੜਾ ਡਲੀ ਵਾਲਾ ਨਮਕ ਹੁੰਦਾ ਜਿਸ ਨੂੰ ਖੜਾ ਨਮਕ ਕਹਿੰਦੇ ਨੇ, ਜੇਕਰ ਤੁਸੀਂ ਉਸ ਨਮਕ ਦੇ ਨਾਲ ਇਹ ਉਪਾਅ ਕਰਦੇ ਹੋ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਫਾਇਦਾ ਮਿਲਣ ਵਾਲਾ ਹੈ। ਜੇਕਰ ਤੁਹਾਡੇ ਕੋਲ ਖੜਾ ਨਮਕ ਨਹੀਂ ਹੈਗਾ ਤੇ ਇਹ ਨਹੀਂ ਸੋਚਣਾ ਕਿ ਅਸੀਂ ਇਸ ਉਪਾਅ ਨੂੰ ਕਰਦੇ ਹੀ ਨਹੀਂ। ਫਿਰ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਰਸੋਈ ਦੇ ਵਿੱਚ ਨਮਕ ਤੁਸੀਂ ਖਾਣੇ ਦੇ ਵਿੱਚ ਯੂਜ਼ ਕਰਦੇ ਹੋ, ਉਸ ਨਮਕ ਦੇ ਨਾਲ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਨਮਕ ਲੈਣਾ, ਕਮ ਸੇ ਕਮ 2 ਮੁੱਠੀ ਤਾਂ ਹੋਣਾ ਚਾਹੀਦਾ। ਵੈਸੇ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਖੜਾ ਨਮਕ ਬਾਜ਼ਾਰ ਤੋਂ ਕਿਸੇ ਤੋਂ ਮੰਗਵਾ ਵੀ ਸਕਦੇ ਹੋ। ਅਗਰ ਤੁਹਾਨੂੰ ਲਿਆ ਕੇ ਦੇਣ ਦੇ ਲਈ ਕੋਈ ਨਹੀਂ ਹੈਗਾ, ਫਿਰ ਤੁਸੀਂ ਇਸੇ ਹੀ ਨਮਕ ਦੇ ਨਾਲ ਉਪਾਅ ਕਰ ਸਕਦੇ ਹੋ। 2 ਮੁੱਠੀ ਤੁਹਾਨੂੰ ਨਮਕ ਚਾਹੀਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਸੂਰਜ ਅਸਤ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਕਰਨਾ ਹੈ। ਤੇ ਇਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਆ ਤੇ ਮਾਤਾ ਪਿਤਾ ਖੁਦ ਕਰ ਸਕਦੇ ਆ। ਜੋ ਵੀ ਤੁਹਾਨੂੰ ਸਹੀ ਲੱਗੇ ਉਹੀ ਇਹ ਉਪਾਅ ਕਰ ਸਕਦੇ ਆ। ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਵਾਲੇ ਦਿਨ ਕਰ ਸਕਦੇ ਹੋ। ਜਿਸ ਦਿਨ ਤੁਹਾਡੇ ਕੋਲ ਸਮਾਂ ਹੋਵੇਗਾ, ਪੂਰਾ ਸਹੀ ਤਰੀਕਾ, ਪੂਰੇ ਸਹੀ ਸਮਾਨ ਹੋਵੇਗਾ, ਉਸ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਨਹੀਂ ਸੋਚਣਾ ਕਿ ਪਤਾ ਨਹੀਂ ਕਿਹੜੇ ਸ਼ਨੀਵਾਰ ਕਰੀਏ ਜਾਂ ਕਿਹੜੇ ਨਹੀਂ। ਕੋਈ ਵੀ ਸ਼ਨੀਵਾਰ ਹੋਵੇ, ਬਸ ਸੂਰਜ ਅਸਤ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਉਪਾਅ ਕਰ ਲੈਣਾ ਹੈ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਸ਼ਾਮ ਦੇ ਸਮੇਂ ਸ਼ਨੀਵਾਰ ਦੇ ਦਿਨ ਨੂੰ 2 ਮੁੱਠੀ ਨਮਕ ਲੈ ਲੈਣਾ ਹੈ ਤੇ ਜਿਹੜਾ ਤੁਸੀਂ 2 ਮੁੱਠੀ ਨਮਕ ਲੈਣਾ ਉਹਨੂੰ ਤੁਸੀਂ ਦੋਨਾਂ ਹੱਥਾਂ ਤੇ, ਕਹਿਣ ਦਾ ਭਾਵ ਕਿ ਦੋਨਾਂ ਹੱਥਾਂ ਨੂੰ ਜੋੜ ਕੇ ਦੋਨਾਂ ਹਥੇਲੀਆਂ ਤੇ ਤੁਸੀਂ ਰੱਖ ਲੈਣਾ ਹੈ। ਤੇ ਇਹ ਜੇਕਰ ਉਪਾਅ ਮਾਤਾ ਪਿਤਾ ਕਰ ਰਹੇ ਨੇ ਤਾਂ ਉਹ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਇਸ ਨਮਕ ਨੂੰ ਹੱਥ ਤੇ ਰੱਖਣ ਤੋਂ ਬਾਅਦ ਦੇ ਵਿੱਚ ਕਰਨ, ਤੇ ਜੇਕਰ ਬੱਚੇ ਕਰ ਰਹੇ ਆ ਤੇ ਬੱਚੇ ਇਸ ਨਮਕ ਨੂੰ ਇਸ ਤਰੀਕੇ ਦੇ ਨਾਲ ਹੱਥ ਦੇ ਉੱਪਰ ਰੱਖ ਕੇ ਆਪਣੇ ਵਿਆਹ ਦੀ ਕਾਮਨਾ ਕਰ ਸਕਦੇ ਨੇ। ਤੇ ਜਦੋਂ ਵੀ ਤੁਸੀਂ ਇਹ ਉਪਾਅ ਕਰਕੇ ਆਪਣੇ ਵਿਆਹ ਦੀ ਕਾਮਨਾ ਕਰਨੀ ਹੈ, ਤੁਸੀਂ ਆਪਣੇ ਘਰ ਦੇ ਵਿੱਚ ਪੱਛਮ ਦਿਸ਼ਾ ਦੇ ਵਿੱਚ ਖੜ੍ਹ ਕੇ ਆਪਣੇ ਵਿਆਹ ਦੀ ਕਾਮਨਾ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਵਿਆਹ ਦੇ ਨਾਲ ਚੱਲਦੀ ਜਿਹੜੀ ਪ੍ਰੋਬਲਮ, ਉਸ ਦੇ ਲਈ ਤਾਂ ਤੁਸੀਂ ਇਹ ਉਪਾਅ ਕਰਨਾ ਹੀ ਕਰਨਾ। ਅਗਰ ਇਸ ਤੋਂ ਇਲਾਵਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਹੋਰ ਵੀ ਪ੍ਰੋਬਲਮ ਚੱਲ ਰਹੀ ਏ, ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਦੇ ਵਿੱਚ ਕੋਈ ਵੀ ਗ੍ਰਹਿ ਦੋਸ਼ ਨੇ ਜਿਹੜੇ ਕਿ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ ਜਾਂ ਕਿ ਬੁਰੀ ਨਜ਼ਰ ਤੋਂ ਤੁਹਾਡੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ, ਇਹ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮ ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਦੂਰ ਹੋ ਜਾਣਗੀਆਂ, ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਵੀ ਬਣ ਜਾਵੇਗਾ। ਪਰ ਜਦੋਂ ਵੀ ਤੁਸੀਂ ਉਪਾਅ ਕਰਨਾ, ਇਹ ਸਾਰੀਆਂ ਪ੍ਰੋਬਲਮ ਨੂੰ ਲੈ ਕੇ ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਹੋਏ ਇਹ ਸਾਰੀ ਪ੍ਰਾਰਥਨਾ ਤੇ ਮਨੋਕਾਮਨਾ ਤੁਸੀਂ ਬੋਲਣੀ ਹੈ। ਜਦੋਂ ਵੀ ਤੁਸੀਂ ਇਹ ਉਪਾਅ ਕਰਨਾ, 2 ਤੋਂ 3 ਮਿੰਟ ਦਾ ਸਮਾਂ ਲੱਗਣਾ ਤੇ 2 ਤੋਂ 3 ਮਿੰਟ ਦੇ ਸਮੇਂ ਦੇ ਵਿੱਚ ਤੁਸੀਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਉਪਾਅ ਕਰਨਾ ਹੈ। ਤੇ ਉਪਾਅ ਕਰਦੇ ਸਮੇਂ, ਇਹ ਪ੍ਰਾਰਥਨਾ ਕਰਦੇ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਮਹਾਦੇਵ ਜਾਂ ਸ਼ਨੀਦੇਵ ਦਾ ਧਿਆਨ ਵੀ ਧਰਨਾ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਹੀ ਮਨ ਬੱਚਿਆਂ ਦੇ ਵਿਆਹ ਦੇ ਨੂੰ ਲੈ ਕੇ ਪ੍ਰਾਰਥਨਾ ਕਰਕੇ, ਸਾਰੀਆਂ ਪ੍ਰੋਬਲਮ ਨੂੰ ਲੈ ਕੇ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਬੱਚਿਆਂ ਦਾ ਵਿਆਹ ਦਾ ਯੋਗ ਜਲਦੀ ਤੋਂ ਜਲਦੀ ਬਣ ਜਾਵੇ। ਸੋ ਇਸੇ ਤਰੀਕੇ ਦੇ ਨਾਲ ਜੇਕਰ ਜਦੋਂ ਤੁਸੀਂ ਇਹ ਉਪਾਅ ਕਰ ਲਓਗੇ, ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਵਾਸ਼ ਬੇਸਿਨ ਲੱਗਾ ਹੋਵੇਗਾ ਤੁਸੀਂ ਉੱਥੇ ਆ ਜਾਣਾ ਏ। ਤੇ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨਮਕ ਨੂੰ ਅੱਧਾ ਅੱਧਾ ਕਰਕੇ ਦੋਨਾਂ ਹੀ ਹਥੇਲੀਆਂ ਦੇ ਵਿੱਚ ਅੱਧਾ ਅੱਧਾ ਕਰਕੇ ਪਾ ਲੈਣਾ ਤੇ ਮੁੱਠੀ ਨੂੰ ਬੰਦ ਕਰ ਲੈਣਾ ਤੇ 5 ਤੋਂ 7 ਮਿੰਟ ਤੁਸੀਂ ਇਸੇ ਤਰੀਕੇ ਦੇ ਨਾਲ ਖੜੇ ਰਹਿਣਾ ਏ। ਜਿਵੇਂ ਕਿ 5 ਤੋਂ 7 ਮਿੰਟ ਖੜਨ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਤੁਹਾਡੇ ਹੱਥ ਦੇ ਵਿੱਚ ਇਸ ਨਮਕ ਨੂੰ ਪਸੀਨਾ ਆ ਜਾਵੇਗਾ। ਇਸ ਤਰੀਕੇ ਦੇ ਨਾਲ ਜਿਵੇਂ 5-7 ਮਿੰਟ ਰੱਖਣ ਤੋਂ ਬਾਅਦ ਦੇ ਵਿੱਚ ਹੱਥ ਦੇ ਵਿੱਚ ਪਸੀਨਾ ਆ ਜਾਂਦਾ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜੇ ਵਾਸ਼ ਬੇਸਿਨ ਦੇ ਕੋਲ ਤੁਸੀਂ ਖੜੇ ਹੋਵੋਗੇ ਉਹ ਤੁਸੀਂ ਸਭ ਤੋਂ ਪਹਿਲਾਂ ਪਾਣੀ ਛੱਡਣਾ, ਪਾਣੀ ਵਾਲੀ ਟੂਟੀ ਨੂੰ ਚਲਾਉਣਾ। ਇਸ ਤਰ੍ਹਾਂ ਨਹੀਂ ਕਰਨਾ ਕਿ ਸਭ ਤੋਂ ਪਹਿਲਾਂ ਨਮਕ ਨੂੰ ਤੁਸੀਂ ਸੁੱਟ ਦੇਣਾ ਫਿਰ ਪਾਣੀ ਚਲਾਉਣਾ, ਇਸ ਤਰੀਕੇ ਨਾਲ ਨਹੀਂ, ਸਭ ਤੋਂ ਪਹਿਲਾਂ ਤੁਸੀਂ ਪਾਣੀ ਨੂੰ ਚਲਾ ਦੇਣਾ। ਇਸੇ ਤਰੀਕੇ ਦੇ ਨਾਲ ਪਾਣੀ ਛੱਡਣ ਤੋਂ ਬਾਅਦ ਦੇ ਵਿੱਚ ਫਿਰ ਦੋਨਾਂ ਮੁੱਠੀਆਂ ਨੂੰ ਤੁਸੀਂ ਖੋਲ੍ਹਣਾ ਹੈ ਤੇ ਹੌਲੀ-ਹੌਲੀ ਕਰਕੇ ਉਸ ਨਮਕ ਨੂੰ ਪਾਣੀ ਦੇ ਵਿੱਚ ਛੱਡਣਾ ਸ਼ੁਰੂ ਕਰ ਦੇਣਾ। ਤੇ ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਕਰਕੇ ਨਮਕ ਸਾਰਾ ਪਾਣੀ ਦੇ ਵਿੱਚ ਜਾਣਾ ਚਾਹੀਦਾ। ਤੁਸੀਂ ਇੱਕੇ ਵਾਰ ਆਪਣੇ ਹੱਥ ਦਾ ਨਮਕ ਪਾਣੀ ਦੇ ਵਿੱਚ ਤੁਸੀਂ ਨਹੀਂ ਸੁੱਟਣਾ। ਤੇ ਜਿਹੜਾ ਵਾਸ਼ ਬੇਸਿਨ ਦਾ ਪਾਣੀ ਉਨੀ ਦੇਰ ਤੱਕ ਚੱਲਦਾ ਰਹਿਣ ਦੇਣਾ ਜਿੰਨੀ ਦੇਰ ਤੱਕ ਤੁਹਾਡੇ ਹੱਥ ਦਾ ਜਿਹੜਾ ਨਮਕ ਏ ਉਹ ਪੂਰੇ ਤਰੀਕੇ ਦੇ ਨਾਲ ਖਤਮ ਨਹੀਂ ਹੋ ਜਾਂਦਾ। ਇਸੇ ਤਰੀਕੇ ਦੇ ਨਾਲ ਜਿਵੇਂ ਹੀ ਤੁਹਾਡੇ ਦੋਨਾਂ ਹੱਥਾਂ ਦੀਆਂ ਹਥੇਲੀਆਂ ਦਾ ਨਮਕ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਚਲਾ ਜਾਵੇਗਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਦੋਨੋਂ ਹੱਥਾਂ ਦੀਆਂ ਹਥੇਲੀਆਂ ਨੂੰ ਧੋ ਲੈਣਾ ਏ। ਧੋਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਹੱਥ ਮੂੰਹ ਵੀ ਧੋ ਲੈਣਾ ਹੈ। ਬਸ ਤੁਸੀਂ ਇੰਨਾ ਹੀ ਉਪਾਅ ਕਰਨਾ ਹੈ ਆਪਣੇ ਬੱਚਿਆਂ ਦੇ ਵਿਆਹ ਤੇ ਫਿਊਚਰ ਨੂੰ ਸੋਚਦੇ ਹੋਏ, ਉਹਨਾਂ ਦੇ ਮਨੋਕਾਮਨਾ ਨੂੰ ਸੋਚਦੇ ਹੋਏ ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰਕੇ ਉਹਨਾਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਫਿਊਚਰ ਦੇ ਵਿੱਚ ਆ ਰਹੀਆਂ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਤੁਸੀਂ ਇਹ ਇੱਕ ਨਮਕ ਤੇ ਫਿਟਕੜੀ ਦਾ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਇਸ ਉਪਾਅ ਨੂੰ ਸਿੰਪਲ ਜਿਹਾ ਉਪਾਅ, ਘਰੇਲੂ ਉਪਾਅ, ਤੇ ਇਸ ਨੂੰ ਬੱਚੇ ਵੀ ਖੁਦ ਕਰ ਸਕਦੇ ਆ ਤੇ ਮਾਤਾ ਪਿਤਾ ਵੀ ਖੁਦ ਕਰ ਸਕਦੇ ਆ। ਇਸ ਉਪਾਅ ਨੂੰ ਤੁਸੀਂ ਜਾਂ ਤਾਂ 3 ਦਿਨ ਲਗਾਤਾਰ ਕਰ ਸਕਦੇ ਹੋ ਤੇ ਜਾਂ ਫਿਰ 3 ਸ਼ਨੀਵਾਰ ਲਗਾਤਾਰ ਕਰ ਸਕਦੇ ਹੋ। ਜਿਵੇਂ ਕਿ ਇੱਕ ਸ਼ਨੀਵਾਰ ਤੁਸੀਂ ਕਰ ਲਿਆ, ਉਸ ਤੋਂ ਅਗਲਾ ਸ਼ਨੀਵਾਰ ਆਵੇਗਾ, ਉਸ ਦਿਨ ਕਰਨਾ ਹੈ ਤੇ ਇੱਕ ਉਸ ਤੋਂ ਅਗਲਾ, 3 ਸ਼ਨੀਵਾਰ ਇਸ ਤਰੀਕੇ ਦੇ ਨਾਲ ਹੋ ਜਾਣਗੇ। ਜੇਕਰ ਤੁਸੀਂ 3 ਦਿਨ ਲਗਾਤਾਰ ਕਰਨਾ ਚਾਹੁੰਦੇ ਹੋ ਤਾਂ ਜਿਵੇਂ ਕਿ ਸ਼ਨੀਵਾਰ ਕੀਤਾ, ਫਿਰ ਐਤਵਾਰ ਤੇ ਸੋਮਵਾਰ, ਇਸ ਤਰੀਕੇ ਦੇ ਨਾਲ ਤੁਸੀਂ 3 ਦਿਨ ਲਗਾਤਾਰ ਕਰ ਸਕਦੇ ਹੋ ਜਾਂ ਫਿਰ 3 ਸ਼ਨੀਵਾਰ ਲਗਾਤਾਰ ਕਰ ਸਕਦੇ ਹੋ। ਜੋ ਵੀ ਤੁਹਾਨੂੰ ਈਜ਼ੀ ਲੱਗਦਾ ਹੋਵੇ। ਜੇਕਰ 3 ਦਿਨ ਲਗਾਤਾਰ ਈਜ਼ੀ ਲੱਗ ਰਿਹਾ, ਤੁਸੀਂ ਇਸ ਤਰੀਕੇ ਨਾਲ ਕਰ ਲਓ। ਜੇਕਰ 3 ਸ਼ਨੀਵਾਰ ਲਗਾਤਾਰ ਈਜ਼ੀ ਲੱਗਦਾ ਤਾਂ ਉਸ ਤਰੀਕੇ ਨਾਲ ਵੀ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਇਹ ਉਪਾਅ ਕਰੋਗੇ, ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖੋ, ਸਿਰਫ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਹੀ ਨਹੀਂ, ਤੁਹਾਡੇ ਬੱਚਿਆਂ ਦੇ ਫਿਊਚਰ, ਜੌਬ, ਅਰਨਿੰਗ, ਕਹਿਣ ਦਾ ਭਾਵ ਕਿ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਹਰ ਪ੍ਰਕਾਰ ਦੇ ਦੁੱਖ ਕਸ਼ਟ ਚੱਲ ਰਹੇ ਨੇ, ਜੋ ਕਿ ਉਹਨਾਂ ਦੇ ਫਿਊਚਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਉਹ ਸਾਰੇ ਦੁੱਖ ਕਸ਼ਟ ਤਕਲੀਫਾਂ ਨੇ ਜਿਹੜੀਆਂ ਵਿਆਹ ਦੀ ਪ੍ਰੋਬਲਮ ਦੇ ਨਾਲ ਨਾਲ ਉਹ ਵੀ ਦੂਰ ਹੋ ਜਾਣਗੀਆਂ। ਇਹ ਸੀ ਸਿੰਪਲ ਜਿਹਾ ਉਪਾਅ ਜੋ ਕਿ ਫਿਟਕੜੀ ਤੇ ਨਮਕ ਦੇ ਨਾਲ ਕਰਨਾ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਇਹ ਉਪਾਅ ਇੰਨਾ ਜ਼ਿਆਦਾ ਚਮਤਕਾਰੀ ਹੈ ਕਿ ਤੁਹਾਨੂੰ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਰੰਤ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।